ਜਦੋਂ ਇਹਦਾ ਵੀਡੀਓ ਹੋਇਆ ਸ਼ੂਟ, ਤੇ ਵੀਡੀਓ ਸ਼ੂਟ ਕਰਨ ਵਾਸਤੇ ਭਾਜੀ ਵੀ ਗਏ ਆ ਉੱਥੇ ਇਕੱਲੇ, ਤੇ ਨਾਲ ਕਰਨ ਔਜਲਾ ਸ਼ੂਟ ਕਰ ਰਿਹਾ ਤੇ ਮੈਂ ਉੱਥੇ, ਤੇ ਮੈਂ ਕਿਹਾ ਯਾਰ ਆਪਣਾ ਮੈਨੂੰ ਬੁਲਾਇਆ ਨਹੀਂ ਇਹਨਾਂ ਨੇ। ਤੇ ਮੈਂ ਮਨ 'ਚ ਸੋਚਾਂ ਯਾਰ, ਮੈਂ ਕਿਹਾ ਮੈਨੂੰ ਸੱਦੇ ਨਹੀਂ। ਤੇ ਮੇਰੇ ਮਨ 'ਚ ਬੜਾ ਗੁੱਸਾ, ਮੈਂ ਕਿਹਾ ਯਾਰ ਮੈਂ ਕਰੂੰਗਾ ਗੱਲ ਇਹਨਾਂ ਨਾਲ ਵੀ ਮੈਨੂੰ ਵੀ ਬੁਲਾ ਲੈਂਦੇ ਬਾਹਰ ਆਣਾ, ਐਡਾ ਕਿੱਡੀ ਗੱਲ ਸੀ, ਕਰਨ ਵੀ ਕਰ ਰਿਹਾ ਸਾਰਿਆਂ ਨੇ। ਤੇ ਜਦੋਂ ਮੈਂ ਗਾਣਾ ਵੇਖਿਆ ਭਾਜੀ ਨੇ ਇੰਜ ਇੰਜ ਕਰੇ ਬਿੰਗੇ ਜਿਹੇ ਸਟੈਪ, ਮੈਂ ਕਿਹਾ ਚੰਗਾ ਕੀਤਾ ਮੈਨੂੰ ਨਹੀਂ ਸੱਦਿਆ। ਮੈਂ ਕਿਹਾ ਗਾਣਾ ਅਸੀਂ ਬੜਾ ਸੁਣ ਲਿਆ, ਸੋ ਹੁਣ ਸਾਨੂੰ ਬਹੁਤ ਭੈੜਾ ਲੱਗ ਰਿਹਾ, ਪਲੀਜ਼।
विक्की, आप तो जो स्टेप करते हो, मुझे ऐसा लगता है कि Tauba Tauba is all over the internet। जो स्टेप करते हो वो वायरल हो जाता है यार।
ਬੇਟਾ ਭਾਜੀ, ਉਹ ਨਹੀਂ ਭਾਜੀ ਇੱਦਾਂ ਤਾਂ ਗੱਲ ਪਤਾ ਕੀ ਸੀ, ਜਦੋਂ ਇਹਦਾ ਵੀਡੀਓ ਹੋਇਆ ਸ਼ੂਟ, ਤੇ ਵੀਡੀਓ ਸ਼ੂਟ ਕਰਨ ਵਾਸਤੇ ਭਾਜੀ ਵੀ ਗਏ ਆ ਉੱਥੇ ਇਕੱਲੇ, ਤੇ ਨਾਲ ਕਰਨ ਔਜਲਾ ਸ਼ੂਟ ਕਰ ਰਿਹਾ ਤੇ ਮੈਂ ਉੱਥੇ, ਤੇ ਮੈਂ ਕਿਹਾ ਯਾਰ ਆਪਣਾ ਮੈਨੂੰ ਬੁਲਾਇਆ ਨਹੀਂ ਇਹਨਾਂ ਨੇ।
ਮੈਂ ਐਮੀ ਭਾਜੀ ਤੋਂ ਹੀ ਸਿੱਖਿਆ ਸੀ।
ਤੇ ਮੈਂ ਮਨ 'ਚ ਸੋਚਾਂ ਯਾਰ, ਮੈਂ ਕਿਹਾ ਮੈਨੂੰ ਸੱਦੇ ਨਹੀਂ। ਤੇ ਮੇਰੇ ਮਨ 'ਚ ਬੜਾ ਗੁੱਸਾ, ਮੈਂ ਕਿਹਾ ਯਾਰ ਮੈਂ ਕਰੂੰਗਾ ਗੱਲ ਇਹਨਾਂ ਨਾਲ ਵੀ ਮੈਨੂੰ ਵੀ ਬੁਲਾ ਲੈਂਦੇ ਬਾਹਰ ਆਣਾ, ਐਡਾ ਕਿੱਡੀ ਗੱਲ ਸੀ, ਕਰਨ ਵੀ ਕਰ ਰਿਹਾ ਸਾਰਿਆਂ ਨੇ। ਤੇ ਜਦੋਂ ਮੈਂ ਗਾਣਾ ਵੇਖਿਆ ਭਾਜੀ ਨੇ ਇੰਜ ਇੰਜ ਕਰੇ ਬਿੰਗੇ ਜਿਹੇ ਸਟੈਪ, ਮੈਂ ਕਿਹਾ ਚੰਗਾ ਕੀਤਾ ਮੈਨੂੰ ਨਹੀਂ ਸੱਦਿਆ। ਮੈਂ ਕਿਹਾ ਮੇਰੇ ਤੋਂ ਤੇ ਹੋਣਾ ਵੀ ਨਹੀਂ। ਉਹ ਓਏ ਉਹ ਹੱਥ ਜੁੜੇ ਹੱਥ ਭਾਜੀ, ਮੈਂ ਝੁੰਮਰ ਪਾਇਆ, ਮੈਂ ਭਾਵੇਂ ਅਹਿਮਦਾਬਾਦ ਲੈ ਗਏ
ਮੋਸਟ ਵਾਇਰਲ ਵੀਡੀਓ। ਭਾਜੀ ਨੂੰ ਉਹ ਸਟੈਪ ਕਰਾਓ।
ਨਹੀਂ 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 ਨਹੀਂ, ਕਦੇ ਵੀ ਨਹੀਂ ਹੋ ਸਕਦਾ।
ਬਟ ਐਮੀ ਜੀ ਇਹ ਵਾਲਾ ਸਟੈਪ ਤਾਂ ਬਹੁਤ ਵਧੀਆ ਕਰਦੇ ਆ, ਉਹ ਤਾਂ ਬੈਠੇ ਬੈਠੇ ਕਰ ਹੀ ਸਕਦੇ ਆ, ਹੈ ਨਾ?
ਉਹ ਤਾਂ ਮੈਂ ਕਰ ਦੂੰਗਾ, ਉਹਦੀ ਕੋਈ ਗੱਲ ਨਹੀਂ। ਪਹਿਲਾਂ ਆਪਾਂ ਸਵਾਲ ਜਵਾਬ ਕਰਦੀ, ਗਾਣਾ ਅਸੀਂ ਬੜਾ ਸੁਣ ਲਿਆ, ਸੋ ਹੁਣ ਸਾਨੂੰ ਬਹੁਤ ਭੈੜਾ ਲੱਗ ਰਿਹਾ, ਪਲੀਜ਼। ਅਸੀਂ ਬਹੁਤ ਜ਼ਿਆਦਾ ਸੁਣ ਚੁੱਕੇ ਹਾਂ, ਹੁਣ ਤੁਸੀਂ ਸੁਣ ਲਓ।
Okay, yeah, so how do you compare Punjabi and Bollywood movies? ਤੁਹਾਨੂੰ ਕਿੱਦਾਂ ਦਾ ਸਕੇਡਿਊਲ ਔਰ ਕਿੱਦਾਂ ਦਾ ਇਹਨਾਂ ਦਾ ਸਾਰਾ ਦਾ ਜਿਹੜਾ ਤਰੀਕਾ ਹੈ ਕੰਮ ਕਰਨ ਦਾ, ਉਹ ਕਿੱਦਾਂ ਲੱਗਿਆ, and how do you look up to this concept?
ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਹੀ ਆਈਡੀਆ ਇਦਾਂ ਦਾ ਸੀਗਾ, ਜਦੋਂ ਇਹ ਆਈਡੀਆ ਸੁਣਿਆ ਸੀ ਵੀ ਇਹ ਰੀਅਲ ਦੇ ਵਿੱਚ ਹੁੰਦਾ ਹੈ ਕਿ ਮਤਲਬ ਇਹ ਸਿਰਫ ਗੱਲਾਂ ਹੀ ਗੱਲਾਂ ਹੀ ਬਣੀਆਂ। ਤੇ ਫਿਰ ਉਸ ਤੋਂ ਬਾਅਦ 'ਚ ਉਹਨਾਂ ਨੇ ਕਿਹਾ ਵੀ ਜਨਰਲੀ ਇਹ ਕੇਸਿਸ ਹੁੰਦੇ ਆ ਵਰਲਡ ਦੇ ਵਿੱਚ, I think 19 cases ਹੋਏ ਆ ਇਦਾਂ ਦੇ ਆ ਜਿਹੜੇ ਹੈਟਰੋਪੈਟਰਨਲ ਸੁਪਰਫਿਕੰਡੇਸ਼ਨ। ਤੇ ਅੱਛਾ ਜੀ,
Said without a flaw.
भाई जयपुर में नहीं बोल हुआ, अहमदाबाद में नहीं बोल हुआ, बॉम्बे तो बिल्कुल नहीं बोल हुआ, चंडीगढ़ आते ही सीधे।
ਇਹ ਤਾਂ ਮੇਰਾ ਕਾਲਜ ਨੇੜੇ ਪੈਂਦਾ ਹੈ ਵੀ, ਮੈਂ ਮੈਡੀਕਲ ਦਾ ਸਟੂਡੈਂਟ, ਪਰ ਉੱਥੇ ਤੇ ਕਿਸੇ ਦੇ ਮਤਲਬ ਦਿਮਾਗ 'ਚ ਹੀ ਨਹੀਂ ਸੀ ਵੀ ਇਹ ਆਈਡੀਆ ਕਿਹੜਾ। ਤੇ ਪਹਿਲਾਂ ਪਤਾ ਲੱਗਿਆ ਵੀ ਕਹਿੰਦੇ ਚਾਈਨਾ 'ਚ ਵੀ ਹੋਇਆ ਇਹ ਵਾਲੇ ਕੇਸਿਸ, ਬਾਅਦ 'ਚ ਪਤਾ ਲੱਗਿਆ, ਫਿਰ ਪਤਾ ਲੱਗਿਆ ਵੀ ਬੈਂਗਲੌਰ ਵੀ ਹੋਇਆ। ਮੈਂ ਕਿਹਾ ਇੰਡੀਆ ਵਾਲੇ ਕਿਤੋਂ ਘੱਟ ਰਹਿ ਜਾਣਗੇ ਇਦਾਂ ਦੇ ਕੰਮ ਕਰਨ ਨੂੰ, ਮੈਂ ਕਿਹਾ ਆਪਾਂ ਵੀ ਕਰ ਸਕਦੇ ਹਾਂ। ਤੇ ਫਿਰ ਉਸ ਤੋਂ ਬਾਅਦ ਜਿਹਦੇ ਤੇ ਫਿਲਮ ਬਣੀ, ਫਿਰ ਉਸ ਬਾਕੀ ਜਦੋਂ ਮੇਰੇ ਮਨ ਦੇ ਵਿੱਚ ਸੀ ਵੀ ਪਤਾ ਲੱਗਿਆ ਵੀ ਵਿੱਕੀ ਭਾਜੀ ਨਾਲ ਫਿਲਮ ਹੈ, ਮੈਂ ਕਿਹਾ ਓਕੇ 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 ਡਨ, ਉਸ ਤੋਂ ਬਾਅਦ ਚ ਦੇਖਾਂਗੇ, ਹਨਾ। ਕਈ ਵਾਰੀ ਸੈੱਟ ਤੇ ਹੁੰਦਾ, ਮੈਂ ਮੋਸਟਲੀ ਫਿਲਮਾਂ ਜਿਨ੍ਹਾਂ 'ਚ ਪੰਜਾਬੀ ਹੁੰਦੇ ਮੈਂ ਕਹਿ ਕੇ ਸਾਈਨ ਕਰ ਦੇਣਾ ਵੀ ਕੋਈ ਨਹੀਂ, ਘੱਟੋ ਘੱਟ ਜੀ ਤੇ ਲੱਗਾ ਰਹੂਗਾ। ਹੁਣ ਜਿਵੇਂ 83 ਵੇਲੇ ਵੀ ਇਦਾਂ ਹੋਇਆ ਸੀ, ਤੇ ਅਸੀਂ ਹੋਮਲੈਂਡ ਹੀ ਰਹਿ ਰਹੇ ਸੀ, ਤੇ ਉੱਥੇ ਇੱਕ ਲਾਸਟ ਕਰੈਕਟਰ ਇੱਕ ਮਦਨ ਲਾਲ ਜੀ ਦਾ ਕਰੈਕਟਰ ਰਹਿੰਦਾ ਸੀ ਕਰਨ ਵਾਲਾ। ਤੇ ਮੈਂ ਕਬੀਰ ਸਰ ਨੂੰ ਬੋਲਿਆ, ਮੈਂ ਕਿਹਾ ਜੀ ਇੱਕ ਸਾਡਾ ਦੋਸਤ ਆ ਹਾਰਡੀ ਸੰਧੂ, ਮੈਂ ਕਿਹਾ ਬਹੁਤ ਵਧੀਆ ਸਿੰਗਰ ਵੀ ਹੈ ਤੇ ਐਕਟਿੰਗ ਮੈਂ ਕਿਹਾ ਜਿੰਨੀ ਕੁ ਮੈਨੂੰ ਆਉਂਦੀ ਉਨੀ ਕੁ ਕਰ ਹੀ ਲਊਗਾ। ਤੇ ਮੈਂ ਕਿਹਾ ਜੀ ਉਹ ਤੋਂ ਇੱਕ ਵਾਰੀ ਤੁਸੀਂ ਬਾਲ ਸਟਵਾ ਕੇ ਵੇਖ ਲਓ, ਕੀ ਪਤਾ ਸੈੱਟ ਕਰ ਲਿਆ ਐਕਸ਼ਨ ਜਾਂ।
ਉਹਨੇ 2 ਕੁ ਦਿਨਾਂ 'ਚ ਕਰਕੇ ਕੰਮ। ਮੇਰੇ ਮਨ ਦੇ ਵਿੱਚ ਇਹ ਨਹੀਂ ਸੀ ਵੀ ਮੈਂ ਕਿਸੇ ਦਾ ਭਲਾ ਕਰ ਰਿਹਾ, ਮੇਰੇ ਮਨ 'ਚ ਆਪਦਾ ਲਾਲਚ ਸੀ। ਮੈਂ ਕਿਹਾ ਇੱਕ ਅੱਧਾ ਤੇ ਪੰਜਾਬੀ ਨਾਲ ਲੈ ਜਾ, ਮੇਰਾ ਜੀ ਨਹੀਂ ਲੱਗਣਾ ਉੱਥੇ।
ਨਹੀਂ, ਪਰ ਉਹ ਤਾਂ ਅੰਡਰ 16 ਖੇਲ ਚੁੱਕਿਆ ਹੈ ਨਾ ਹਾਰਡੀ।
ਹਾਂ, ਖੇਡਿਆ ਤਾਂ ਸੀਗਾ, ਉਹਨੇ ਐਕਸ਼ਨ ਦੀ ਕਾਪੀ ਕਰ ਲਈ ਐਕਟਿੰਗ ਵਾਲੀ। ਮੈਂ ਕਿਹਾ ਚੱਲ ਬੋਲਣ ਵਾਲੀ ਵੀ ਕਰ ਲਊਗਾ ਮੇਰੇ ਵਾਂਗੂ, ਚਾਰ ਤਾਂ ਡਾਇਲੋਗ ਆ ਫਿਲਮ 'ਚ ਬੋਲ ਦਾਂਗੇ ਮੈਂ ਕਿਹਾ। ਤੇ ਉਹਨੇ ਮੇਰੇ ਆਪਦੇ ਮਨ 'ਚ ਲਾਲਚ, ਪਰ ਉਹ ਗੱਲ ਬੜੀ ਉੱਡੀ ਬਾਹਰ ਵੀ ਐਮੀ ਨੇ ਬੜੀ ਹੈਲਪ ਕੀਤੀ ਕਿਤੇ ਹਾਰਡੀ ਦੀ। ਮੈਂ ਕਿਹਾ ਹੈਲਪ ਕਾਹਦੀ ਕੀਤੀ, ਮੈਂ ਤੇ ਆਪਣੀ ਕੀਤੀ ਵੀ ਮੈਨੂੰ ਕੋਈ ਪੰਜਾਬੀ ਮਿਲ ਜੇ ਰਾਹ 'ਚ ਜਾਣ ਨੂੰ। ਮੈਂ ਕਿਹਾ ਇੱਥੇ 3 ਮਹੀਨੇ ਰਹਿਣਾ, ਮੈਂ ਕਿਹਾ ਜੋੜ ਕਿਹਦੇ ਨਾਲ ਮਾਰਨੀ ਉੱਥੇ। ਤੇ ਮੈਂ ਆਪਦਾ ਬੰਦਾ ਲੈ ਗਿਆ ਨਾਲ, ਬੜੀਆਂ ਮੌਜਾਂ ਕੀਤੀਆਂ ਮੈਂ ਤੇ ਹਾਰਡੀ ਨੇ।